ਕਿਸੇ ਵੇਲੇ ਨਹੀਂ ਵੀ ਉਹ ਹੁੰਦਾ, ਕੀ ਕਹਿੰਦੇ ਹੁੰਦੇ ਆ, ਸਬਜ਼ੀ ਬਣੀ ਹੁੰਦੀ ਤਾਂ ਵੀ ਚੱਲ ਜਾਂਦਾ ਕੰਮ। ਠੀਕ ਹੈ, ਬਣਾਇਆ ਕਰੋ ਇਹੋ ਜੀ। ਉਹਨਾਂ ਰੰਗ ਦੇਖ ਕਾਕੂ ਕਿੱਡਾ ਸੋਹਣਾ ਬਣਿਆ।
ਹੂੰ
ਹੂੰ।
ਹੂੰ। ਆਦਾ ਵਿੱਚ।
ਅੱਜ ਆਪਾਂ ਬਣਾਉਣ ਲੱਗੇ ਆ ਜੀ ਲਸਣ ਦੀ ਤੇ ਲਾਲ ਮਿਰਚਾਂ ਦੀ ਚਟਣੀ। ਆ ਚੱਕ ਬੋਲੂ ਡੋਂਗਾ ਮਿਰਚਾਂ ਵਾਲਾ, ਲਸਣ ਫੇਰ ਕੁੱਟੀ, ਤੂੰ ਲਸਣ ਕੁੱਟ ਲਈ, ਮੈਂ ਮਿਰਚਾਂ ਵਾਲਾ ਡੋਂਗਾ ਉਹਨੇ ਉਹ ਕਰ ਲੂੰ। ਆਹ ਦੇਖੋ, ਲਾਲ ਮਿਰਚਾਂ ਭਿਉਂ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਰਗੜ ਲਈਆਂ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਹੁਣ ਇਹਦੇ ਵਿੱਚ ਛੱਡ ਦਿਆਂਗੇ। ਲਾਲ ਮਿਰਚਾਂ ਦੀ ਤੇ ਲਸਣ ਦੀ ਚਟਣੀ ਜਿਹੜੀ ਆਪਣੇ ਕੋਲੇਸਟ੍ਰੋਲ ਨੂੰ ਘਟਾਉਂਦੀ ਹੈ ਭੈਣੋ, ਬੀਪੀ ਨੂੰ ਕੰਟਰੋਲ ਕਰਦੀ ਹੈ। ਦਹੀਂ ਨਾਲ, ਲੱਸੀ ਨਾਲ ਖਾਇਆ ਪੀਆ ਕਰੋ। ਕਿਸੇ ਵੇਲੇ ਨਹੀਂ ਵੀ ਉਹ ਹੁੰਦਾ, ਕੀ ਕਹਿੰਦੇ ਹੁੰਦੇ ਆ, ਸਬਜ਼ੀ ਬਣੀ ਹੁੰਦੀ ਤਾਂ ਵੀ ਚੱਲ ਜਾਂਦਾ ਕੰਮ। ਠੀਕ ਹੈ, ਬਣਾਇਆ ਕਰੋ ਇਹੋ ਜੀ। ਆਪਾਂ ਹੁਣ ਤਿਆਰ ਕਰਨ ਲੱਗੇ ਲਾਲ ਮਿਰਚਾਂ ਭਾਈ। ਤੇ ਮੈਂ ਕਹਿੰਦੀ ਆ, ਦੇਖੋ ਤੁਸੀਂ ਚਟਣੀ, ਆਹ ਜਿਹੜੀ ਚਟਣੀ ਹੈ ਨਾ, ਇਹੋ ਜਿਹੀ ਕਦੇ ਚਟਣੀ ਨਹੀਂ ਖਾਧੀ ਹੋਣੀ ਤੁਸੀਂ। ਤੇ ਜੇ ਨਾ ਬਣੀ ਨਾ ਤੇ ਭੈਣ ਨੂੰ ਯਾਦ ਕਰ ਲਿਓ। ਠੀਕ ਹੈ, ਬਾਹਰਲੇ ਮੁਲਕਾਂ ਦੀਆਂ ਭੈਣਾਂ ਜ਼ਰੂਰ ਮੰਗਾਉਂਦੀਆਂ ਹੁੰਦੀਆਂ ਮੇਰੇ ਕੋਲੋਂ, ਕਹਿੰਦੀਆਂ ਭੈਣੇ ਤਿਆਰ ਕਰਕੇ ਭੇਜ ਦੀ। ਗੱਲ ਕਰਨਾ ਇਹ ਕੱਲੀ ਭੇਜਣ ਚ ਮਹਿੰਗੀ ਪੈ ਜਾਂਦੀ ਹੈ, ਕੋਈ ਹੋਰ ਨਾਲ ਸਮਾਨ ਸਮੂਨ ਜਾਵੇ ਨਾ ਫਿਰ ਉਹ ਚ ਵਗ ਜਾਂਦੀ ਹੈ। ਚੜ ਗਈ ਭੈਣੇ ਮੈਨੂੰ ਤਾਂ। ਲਓ ਜੀ, ਆਪਣੀ ਇਹ ਮਿਰਚਾਂ ਤਾਂ ਵਧੀਆ ਵਧੀਆ ਗਈਆਂ ਤੜਕ ਤੇ ਹੁਣ ਆਪਾਂ ਨਾ ਲਸਣ ਤੜਕਣੀ ਹੈ, ਇਸ ਤਰ੍ਹਾਂ ਬਣਾਉਣੀ ਹੈ। ਬਸ ਬਬਲੂ ਬਸ, ਜਿੰਨਾ ਚਿਰ ਦਿਸੇ ਨਾ ਲਸਣ ਓਨਾ ਚਿਰ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਜਮਾ ਨਾ ਇਹਦਾ ਕੜੀਆ ਕਰ। ਉਹ ਮਿਕਸੀ ਦੇ ਵਿੱਚ ਤਾਂ ਹੋਰ ਹੀ ਹੋ ਜਾਂਦੀ ਹੈਗੀ ਹੈ ਇਹ। ਆ ਲਓ ਜੀ, ਆਪਾਂ ਪਾਤੀ ਇਹਦੇ ਵਿੱਚ ਲਸਣ। ਇੱਕ ਤਾਂ ਐਤਕੀ ਇਹ ਬਹੁ ਕਾਕੂ ਦੇ ਸਹੁਰੇ ਨੂੰ ਭੇਜਣੀ ਆ ਬੈਂਕ 'ਚ ਡੱਬੀ ਹੈ ਕਾਕੂ, ਹਨਾ? ਕਾਕੂ ਤਾਂ ਹੱਸ ਕੇ ਸਾਰ ਦਿੰਦੀ ਹੈ, ਮੇਰੇ ਸਹੁਰੇ ਦਾ ਨਾਂ ਲੈਂਦੇ ਆ। ਉਹਨੇ ਕਹਿ ਕੇ ਗਿਆ ਮੈਨੂੰ ਲੈ ਸਪੈਸ਼ਲ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲਸਣ ਲਾਤੀ, ਇਹਨੂੰ ਕੁਛ ਚਿਰ ਆਪਾਂ ਭੁੰਨਾਂਗੇ, ਭੁੰਨ ਕੇ ਫੇਰ ਕਰਦੇ ਆ ਤੁਹਾਡੇ ਨਾਲ ਗੱਲ।
ਬਹੁਤ ਜ਼ਿਆਦਾ ਬਣਾਈ ਸੀ ਆਪਾਂ।
ਉਦੋਂ ਫਿਰ ਉਹਨੂੰ ਘੱਟੋ ਘੱਟ ਚਾਰ ਕਿਲੋ ਤਾਂ ਤੁਸੀਂ ਖਾ ਗਏ।
ਹੂੰ, ਖਾ ਗਏ ਹੋਵਾਂਗੇ ਅੱਠ।
ਕਿੰਨੀ ਖਾ ਕੇ ਸਹੀ ਸੀ ਦੱਸੀ? ਚਾਰ ਡੱਬੇ ਗਏ ਆ ਤੁਹਾਡੇ ਹਨਾ, ਠੰਡ ਠੰਡ ਦੇ ਵਿੱਚ ਨਿਮੇੜਤੀ। ਤੇ ਕਾਕੂ ਭੈਣ ਜੀ ਤਾਂ ਜਦੋਂ ਆਉਂਦੀ ਹੈ ਨਾ ਬਬਲੂ, ਇਹ ਤਾਂ ਚੱਕੀ ਆਉਂਦੀ ਹੈ ਡੱਬਾ, ਤੇ ਇੱਕ ਇਹਦੇ ਕੱਛ 'ਚ ਡੋਲੂ ਹੁੰਦਾ, ਇੱਕ ਡੱਬਾ ਹੁੰਦਾ, ਇੱਕ ਰੋਟੀਆਂ ਵਾਲਾ ਡੱਬਾ ਹੁੰਦਾ। ਵੀ ਹੁਣ ਚੱਲੇ ਆ ਉੱਥੇ ਤੇ ਹੁਣ ਉੱਥੋਂ ਕਰਾਂਗੇ ਸਟਾਰਟ ਕੰਮ, ਹਨਾ?
ਹੈ ਕਾਕੂ?
ਹਨਾ ਕਾਕੂ, ਹੁੰਦਾ ਕਿ ਨਹੀਂ ਹੁੰਦਾ?
ਸਹੀ ਹੈ, ਸਹੀ ਹੈ।
ਹਨਾ, ਤੂੰ ਝੂਠ ਨਾ ਮਾਰੀ।
ਆ ਦੇਖ ਬਬਲੂ, ਹੁਣ ਇਹ ਨਾ ਤੇਲ ਛੱਡਣ ਲੱਗ ਗਏ। ਜਦ ਤੇਲ ਛੱਡਣ ਲੱਗ ਜੇ ਸਮਝ ਲੈ ਭੁੰਨ ਗਈ। ਹੁਣ ਇਹਦੇ 'ਚ ਨਮਕ ਪਾ ਦੇ ਬਬਲੂ, ਕੜਛੀ ਭਰ ਕੇ ਨੂਣ ਦੀ ਪਾ ਦੇ।
ਬਸ ਪਿੱਛੇ ਦੇਖੀ ਪਾ ਲੈ।
ਹਾਂ, ਪਾ ਦੇ ਪਾ ਦੇ ਪਾ ਦੇ, ਬਸ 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 ਬਸ। ਕੇਰਾਂ ਖੜ ਜਾ, ਹਜੇ ਨਹੀਂ ਪਾਉਣੇ ਡਰਾਈ ਫਰੂਟ। ਡਰਾਈ ਫਰੂਟ ਵੀ ਪਾਵਾਂਗੇ ਭਾਈ ਵਿੱਚ। ਕੇਰਾਂ ਇਹਨੂੰ ਨਾ ਤਿਆਰ ਕਰ ਲਈਏ ਪੂਰਾ, ਲਟਰ ਪਟਰ ਇਕੱਠਾ ਕਰਕੇ ਇਹਦਾ ਭੁੰਨ ਬਣਾ ਲਈਏ। ਇਹਨੂੰ ਪੂਰਾ ਤੇਲ ਛੱਡ ਜਾਂਦੇ, ਫਿਰ ਪਾਵਾਂਗੇ ਉਹਨਾਂ। ਰੰਗ ਦੇਖ ਕਾਕੂ ਕਿੱਡਾ ਸੋਹਣਾ ਬਣਿਆ।
ਹੂੰ
ਹੂੰ
ਹੂੰ ਪਾ ਦਾ ਵਿੱਚ।
ਹਾਂ, ਲਓ ਜੀ, ਆਪਣੀ ਹੋ ਗਈ ਇਹ ਤਿਆਰ ਚਟਣੀ। ਐਤਕੀ ਕੁੜੀਆਂ ਦੀ ਫਰਮਾਇਸ਼ ਤੇ ਨਾ ਅੱਧਾ ਰਗੜਿਆ ਲਸਣ, ਕਹਿੰਦੀਆਂ ਮੰਮੀ ਜ਼ਿਆਦੇ ਰਗੜਿਆ ਸਾਨੂੰ ਸਵਾਦ ਨਹੀਂ ਲੱਗਦਾ, ਤੇ ਜ਼ਿਆਦੇ ਨਾ ਰਗੜਿਓ ਫਿਰ ਚਟਣੀ ਸੋਹਣੀ ਨਹੀਂ ਲੱਗਦੀ। ਅੱਧੀ ਰਗੜ ਕੇ ਲਸਣ ਤੇ ਫੇਰ ਇਹ ਤਿਆਰ ਕੀਤੀ ਹੈ ਜੀ। ਤੇ ਜੇ ਦੋ ਚਾਰ ਘੋਟੇ ਹੋਰ ਵੱਜਦੇ, ਬਾਹਲੀ ਰਗੜੀ ਜਾਂਦੀ, ਫਿਰ ਉਹ ਕਹਿੰਦੀਆਂ ਮੰਮੀ ਨਹੀਂ ਅਖੇ ਇੰਨਾ ਨਹੀਂ ਬਣਾਉਣਾ ਹੈਗਾ। ਤੇ ਦੇਖੀ ਨਾ, ਤਾਂ ਕਰਕੇ ਇਹ ਕੀਤਾ ਜੀ, ਤਿਆਰ ਕੀਤਾ ਆਪਾਂ।
ਹੈਲੋ।
ਹੁਣ ਦੱਸੋ ਤੁਸੀਂ ਆਪਣੀ ਬਣੀ ਚਟਣੀ ਕਿਵੇਂ ਲੱਗੀ ਤੁਹਾਨੂੰ? ਵਧੀਆ ਲੱਗੀ ਤਾਂ ਭਾਈ ਕਮੈਂਟ ਕਰਿਓ, ਯਾਦ ਕਰਿਓ, ਹਨਾ। ਆਪਣੀ ਚਟਣੀ ਹੋ ਗਈ ਤਿਆਰ। ਇਹ ਇੱਕ ਐਕਸਟਰਾ ਰੈਸਪੀ ਹੈ ਜੀ, ਐਕਸਟਰਾ, ਜਮਾ ਐਕਸਟਰਾ। ਬਾਕੀ ਤਾਂ ਉਹ ਘੋਲ ਮਤਲੀਆ ਜਾਂ ਤਾਂ ਸਾਰੇ ਬਣਾਉਂਦੇ ਆ। ਐਤਕੀ ਤੁਹਾਡੇ ਵਾਸਤੇ ਵਧੀਆ ਆਪਾਂ ਲੈ ਕੇ ਆਏ ਆ। ਇਸ ਤਰ੍ਹਾਂ ਬਣਾਇਆ ਕਰੋ, ਕੈਲਸਟ੍ਰੋਲ ਨਹੀਂ ਵੱਧਦਾ, ਬੀਪੀ ਨਹੀਂ ਵੱਧਦਾ, ਸ਼ੂਗਰ ਨਹੀਂ ਵੱਧਦਾ। ਕਦੇ ਨਾ ਸਬਜ਼ੀ ਬਣੀ ਹੋਵੇ ਤਾਂ ਧਰੋ ਰੋਟੀਆਂ ਦੇ ਉੱਤੇ, ਬਣਾਓ ਪੋਪਲਾ ਤੇ ਖਾਓ ਦਹੀਂ ਨਾਲ। ਤੇ ਮੈਂ ਕਹਿੰਦੀ ਚਲੋ ਕੰਮੋ ਕੰਮੀ ਆਪਦੇ ਹਨਾ। ਜਵਾਕਾਂ ਨੂੰ ਵੀ ਇਹਨਾਂ ਇਹਦੇ 'ਚ ਨਾ, ਇਹ ਪਰੌਂਠੇ 'ਚ ਵੀ ਪੈ ਜਾਂਦੀ ਹੈਗੀ ਹੈ, ਪਰੌਂਠਾ ਵੀ ਵਧੀਆ ਬਣਦਾ ਹੈਗਾ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ। ਦੱਸੋ ਕਮੈਂਟਾਂ ਦੇ ਵਿੱਚ ਕਿਵੇਂ ਬਣੀ।
ਮੰਮਾ, ਇਹ ਚ ਲਸਣ ਕਿਹੜੀ ਪਾਈਏ?
ਲਸਣੇ 'ਚ ਦੇਸੀ ਜਿਹੜੀ ਵਧੀਆ ਪਿਓਰ, ਜਿਹਦੇ ਚ ਖੁਸ਼ਬੂ ਵੀ ਵਧੀਆ ਹੁੰਦੀ ਦੇਸੀ ਆ। ਦੂਜੀ ਨਾ ਕਿਤੇ ਪਾ ਦਿਓ ਜੀ, ਜਿਹੜੀ ਅਮਰੀਕੀ ਲਸਣ ਜੀ ਹੁੰਦੀ, ਆਪਾਂ ਮਾੜਾ ਜਿਹਾ ਉੱਤੇ ਹੱਥ ਮਾਰਿਆ ਤੇ ਛਿੱਲੀ ਜਾਂਦੀ, ਉਹ ਨਹੀਂ ਜੀ। ਜਿਹੜੀ ਬਰੀਕ ਲਸਣ ਹੁੰਦੀ ਨਾ ਥੋੜੀ ਜੀ, ਇਹਦੀ ਗੱਠੀ ਵੀ ਬਰੀਕ ਹੁੰਦੀ ਹੈ ਤੇ ਦੇਸੀ ਲਸਣ ਹੁੰਦੀ ਹੈ। ਦੇਸੀ ਲਸਣ ਦੀ ਚਟਣੀ ਬਣਾਇਆ ਕਰੋ, ਉਹ ਜ਼ਿਆਦਾ ਫਾਇਦੇਮੰਦ ਹੈ। ਦੂਜੀ ਦੀ ਨਾ ਬਣਾਇਆ ਕਰੋ ਤੁਸੀਂ। ਇੱਕ ਆਪਾਂ ਬਣਾ ਲੈਂਦੇ ਨਾ ਦੂਜੀ ਲਸਣ ਦੀ, ਉਹ ਨਹੀਂ ਸਵਾਦ ਬਣਦੀ, ਨਾ ਖੁਸ਼ਬੂ ਆਵੇ, ਉਹ ਤਾਂ ਐਵੇਂ ਅਣਸਰਦੇ ਦਾ ਸਰਨ ਹੈ ਵੀ ਆਪਾਂ ਨੂੰ ਸਰਦਾ ਨੀਗਾ ਤੇ ਆਪਾਂ ਚਲੋ ਚਟਣੀ ਤਿਆਰ ਕਰਨੀ। ਐ ਬਣਾਇਆ ਕਰੋ ਜਿਵੇਂ ਮੈਂ ਬਣਾਉਣੀ ਹੁੰਨੀ ਆ। ਤੇ ਦੱਸੋ ਫਿਰ ਕਿਵੇਂ।
ਮੰਮਾ, ਪਾਈਏ ਹੁਣ ਤਿੰਨੇ ਹਿੱਸੇ ਦੇ?
ਤੁਸੀਂ ਤਾਂ ਬਈ ਹਿੱਸਿਆਂ ਨੂੰ ਪਹਿਲਾਂ ਪੈ ਜਾਂਦੇ ਹੋ। ਆਹ ਕਹਿੰਦੇ ਹੁੰਦੇ ਆ ਕਿ ਜਿਹੜਾ ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ, ਤੇ ਮੈਂ ਵਿੱਚੋਂ ਰਹਿ ਜੰਨੀ ਆ।
ਤੇ ਤਿੰਨ ਕਹਿ ਤਾ ਨਾ।
ਤਿੰਨੇ ਹਿੱਸੇ ਤਾਂ ਗੱਲ ਸੁਣ ਮੇਰੀ, ਇੱਕ ਕਾਕੂ ਦਾ ਹਿੱਸਾ, ਇੱਕ ਤੇਰਾ ਹਿੱਸਾ, ਇੱਕ ਤੇਰਾ ਅੰਕਲ ਕਦੋਂ ਦਾ ਮੈਨੂੰ ਤਾਂ ਉਹ ਕਹਿ ਕੇ ਗਿਆ।
ਇੱਕ ਕਾਕੂ ਦਾ, ਇੱਕ ਮੇਰਾ। ਹੂੰ ਤੇ ਇੱਕ ਹਿੱਸਾ ਤੁਹਾਡਾ ਬਸ।
ਤੇ ਫਿਰ ਤੇਰੇ ਅੰਕਲ ਨੂੰ ਵੀ ਡੱਬੀ ਭੇਜਣੀ ਹੈ ਬੈਂਕ 'ਚ ਕੁੜੇ, ਰਣਜੀਤ ਸਿੰਘ ਬਰਾੜ ਨੂੰ। ਕੱਲ ਮੈਨੂੰ ਬਰਫੀ ਦੇ ਕੇ ਗਿਆ, ਉਹਦੀ ਭੈਣ ਨੇ ਗੱਡੀ ਲਈ।
ਉਹਦੇ ਚ ਤਾਂ ਫਿਰ ਕਾਕੂ ਜਿਹੜਾ ਹਿੱਸਾ ਪਾਏਗਾ, ਕਾਕੂ ਜਿਹੜਾ ਹਿੱਸਾ ਪਾਉਗੇ ਉਹਦੇ ਚ ਆ ਜੂਗੀ।
ਕਾਕੂ ਨਾ ਨਾ ਨਾ, ਉਹ ਵਿਚਾਰੇ ਕਾਹਨੂੰ, ਉਹਦਾ ਹਿੱਸਾ ਤਾਂ ਅੱਡ ਰੱਖਣਾ ਪਊ। ਹੁਣ ਇਹ ਚਾਰ ਹਿੱਸੇ, ਕਿੰਨੀ ਕਿੰਨੀ ਆਊਗੀ? ਇੰਨੀ ਇੰਨੀ, ਇਹ ਚਾਰ ਹਿੱਸੇ ਹੋ ਜਾਣਗੇ।
ਵੀ ਮੈਂ ਆਪਦਾ ਡੱਬਾ ਲੈ ਕੇ ਜਾਊਂਗੀ ਆਪਣੇ ਵਾਰੀ, ਥੋੜਾ ਹਿੱਸਾ ਪਵੇ ਨਾ ਪਵੇ ਫਿਰ।
ਤੂੰ ਡੱਬਾ ਭਰ ਲਾ ਬੀਬਾ, ਤੂੰ ਭਰ ਲਾ ਬੀਬਾ, ਤੂੰ ਭਰ ਲਾ ਬੀਬਾ।
ਤੂੰ ਭਰ ਲੈ ਹਿੱਸਾ। ਬੈਂਕ ਵਾਲੇ ਝਾਕਣਗੇ ਵਿਚਾਰੇ, ਫੇਰ ਮੈਨੇਜਰ ਆਖੂਗਾ ਮੇਰੇ ਵਾਸਤੇ ਚਟਣੀ ਨਹੀਂ ਆਈ। ਅੱਗੇ ਕਿਸ਼ਮਿਸ਼ ਦੀ ਚਟਣੀ ਬਣਾਈ ਨਾ ਤੇ ਉਹਨਾਂ ਨੂੰ ਦਿੱਤੀ ਤੇ ਉਹ ਖਾ ਗਏ ਉਹ। ਤੇ ਉਹ ਦੂਜੀ ਬਣਾਈ ਸੀਗੀ, ਕਾਹਦੀ ਬਣਾਈ ਸੀ ਉਹ ਕਾਕੂ ਆਪਾਂ? ਬਦਾਮਾਂ ਦੀ, ਬਦਾਮਾਂ ਦੀ ਬਣਾਈ ਤੇ ਬਦਾਮਾਂ ਦੀ ਚਟਣੀ ਖਾ ਗਏ, ਕਿਸ਼ਮਿਸ਼ ਦੀ ਖਾ ਗਏ, ਤੇ ਹੁਣ ਆਹ ਲਾਲ ਮਿਰਚਾਂ ਤੇ ਲਸਣ ਵਾਲੀ ਰਹਿ ਗਈ, ਹੁਣ ਇਹ ਵੀ ਖਾ ਜਾਣਗੇ।
ਸਿਰ ਸਿਰਕੇ ਵਾਲਾ ਅਚਾਰ ਸੀ।
ਕਾਹਦੇ ਵਾਲਾ? ਸਿਰਕੇ ਵਾਲਾ ਅਚਾਰ ਸੀਗਾ ਹਨਾ, ਇੱਕ ਸਿਰਕੇ ਵਾਲਾ ਅਚਾਰ ਸੀਗਾ।
ਸਿਰਕੇ।
ਚੱਲ ਕੋਈ ਨਹੀਂ, ਭਾਈ ਸਾਹਿਬ ਨੂੰ ਤਾਂ ਡੱਬੀਆਂ ਭਰ ਕੇ ਦੇਵਾਂਗੇ, ਫਿਰ ਵੀ ਬੈਂਕ 'ਚ ਅਗਲਿਆਂ ਦਾ ਹੈਗਾ ਨਾ, ਕਿਤੇ ਸਵੇਰ ਨੂੰ ਆਪਾਂ ਨੂੰ ਕੋਈ ਲੋਨ ਦੇਣ ਤੋਂ ਵੀ ਮੋੜ ਦੇਣ ਵੀ ਇਹ ਡਾਕਟਰ ਨੂੰ ਲਾਉਣਾ ਸਾਡੇ ਕੋਲੋਂ ਨਹੀਂ ਮਿਲਦਾ, ਲੋਨ ਲੈਣਾ ਪੈ ਜੇ। ਚਲੋ ਭਾਈ ਠੀਕ ਹੈ।